ਸਿੱਖ ਦੋਸਤਾ, ਦੇਸ਼ ਅਜ਼ਾਦ ਹੋਇਆ, ਵਧੀ ਇੱਜ਼ਤ ਤੇਰੀ ਕਿ ਬਦਨਾਮ ਹੋਇਆ? ਤੈਨੂੰ ਅੱਤਵਾਦੀ ਕਹਿ ਕੇ ਭੰਡ ਰਹੇ ਨੇ, ਤਾਂਹੀਏਂ ਵਿੱਚ ਦੁਨੀਆਂ ਨਸ਼ਰ ਆਮ ਹੋਇਆ। ਹੱਥ ਆਪਣੀ ਛਾਤੀ ਤੇ ਲਾ ਕੇ ਦੱਸ, ਤੂੰ ਅਜ਼ਾਦ ਹੋਇਆ ਕਿ ਗੁਲਾਮ ਹੋਇਆ? ਸਿਰ ਦੇ ਕੇ ਲਈ ਸਰਦਾਰੀ ਸੀ ਤੂੰ, ਪਰ ਹੁਣ ਗੰਗਾ ਸਿੰਘ ਨਹੀਂ, ਤੂੰ ਗੰਗਾ ਰਾਮ ਹੋਇਆ।
ਤੁਮਕੋ ਨਿਸ਼ ਦਿਨ ਸੇਵਤ, ਤੁਮਕੋ ਨਿਸ਼ ਦਿਨ ਸੇਵਤ, ਹਰ ਵਿਸ਼ਨੂੰ ਵਿਧਾਤਾ।
ਸਿਰਫ ਕਹਿਣ ਨੂੰ ਸਾਰਾ ਹੈ ਦੇਸ਼ ਤੇਰਾ, ਅਕਲ ਵਾਲਾ ਪਰ ਕੋਈ ਨਹੀਂ ਮੰਨ ਸਕਦਾ। ਤੂੰ ਤਾਂ ਦੇਸ਼ ਆਜ਼ਾਦੀ ਦੇ ਖੇਤ ਵਿੱਚੋਂ ਚੂਪਣ ਵਾਸਤੇ ਗੰਨਾ ਨਹੀਂ ਭੰਨ ਸਕਦਾ। ਤਾਜਦਾਰ ਦਿੱਲੀ ਵਾਲੇ ਕਹਿਣ ਤੈਨੂੰ, ਤੈਨੂੰ ਬੱਚੂ ਬਣਾ ਕੇ ਰੱਖਣਾ ਏ, ਤੇਰੀ ਧੌਣ ਝੁਕਾ ਕੇ ਰੱਖਣੀ ਐ, ਉੱਤੇ ਗੋਡਾ ਟਿਕਾ ਕੇ ਰੱਖਣਾ ਏ। ਉੱਚੀ ਸਾਹ ਵੀ ਨਹੀਂ ਤੈਨੂੰ ਲੈਣ ਦੇਣਾ, ਤੇਰਾ ਵਾਜਾ ਵਜਾ ਕੇ ਰੱਖਣਾ ਏ। ਆਪਣੇ ਹੱਕਾਂ ਦੀ ਕਰਨਗੇ ਗੱਲ ਜਿਹੜੇ, ਉਹਨਾਂ ਤਾਈਂ ਦਬਾ ਕੇ ਰੱਖਣਾ ਏ। ਸਿੱਖਾਂ ਵਿੱਚੋਂ ਜੋ ਕੌਮ ਧਰੋਹੀ ਹੋਵੇ, ਛਾਤੀ ਨਾਲ ਉਹਨੂੰ ਲਾ ਕੇ ਰੱਖਣਾ ਏ। ਸਾਡੀ ਹਾਂ ਵਿੱਚ ਹਾਂ ਮਿਲਾਉਣ ਜਿਹੜੇ, ਟੁੱਕੜ ਉਹਨਾਂ ਨੂੰ ਪਾ ਕੇ ਰੱਖਣਾ ਏ। ਨਿਰਛਲ ਹੋ ਕੇ ਅਜ਼ਾਦ ਤੂੰ ਖੱਟਿਆ ਕੀ? ਕਾਠੀ ਲਾਹ ਕੇ ਸੂੰਢਕਾ ਪਾਇਆ ਗਿਆ। ਤੇਰੇ ਨਾਲ ਤਾਂ ਉਹ ਹਿਸਾਬ ਹੋਇਆ, ਘੋੜਾ ਦੇ ਕੇ ਖੋਤਾ ਵਟਾਇਆ ਗਿਆ।
ਜੇਕਰ ਤੁਸੀਂ Vangaar T V channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰੋ। ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਸਾਡੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ-ਨਾਲ ਲਾਈਕ, ਕਮੈਂਟ ਜ਼ਰੂਰ ਕਰੋ ਜੀ।